जमाना बीत गया रंजो गम सहते हुए, शर्म आती है इस मुल्क को मुल्क कहते हुए। ਸਾਨੂੰ ਤਾਂ ਹੁਣ ਇਹ ਹਾਲ ਹੋ ਗਿਆ ਕਿ ਅਸੀਂ ਇਸ ਦੇਸ਼ ਨੂੰ ਵੀ ਆਪਣਾ ਦੇਸ਼ ਕਹਿਣ ਲੱਗੇ, ਸਾਨੂੰ ਸ਼ਰਮ ਆਉਣ ਲੱਗ ਗਈ ਹੈ।
ਮਾਮਲਾ ਇੱਕ ਮਾਮਲਾ ਸਾਹਮਣੇ ਆ ਰਿਹਾ ਸੀ ਕਿ ਉਹ ਮੰਨ ਚੁੱਕੇ ਨੇ, ਉਹਨਾਂ ਨੇ ਲਿਖਤੀ ਰੂਪ 'ਚ ਕੁਝ ਦਿੱਤਾ ਕਿ ਕੈਮਰਿਆਂ ਲਈ, ਪ੍ਰਸ਼ਾਸਨ ਮੰਨਿਆ ਕੁਝ?
ਕੈਮਰਾ ਫੜੇ ਗਏ ਨੇ ਉਹ ਵਿਦ ਸੀਰੀਅਲ ਨੰਬਰ। ਉਹਨਾਂ ਨੇ ਇਹ ਐਪਲੀਕੇਸ਼ਨ ਸੇਮ ਮੈਂਸ਼ਨ ਕੀਤੇ ਹੋਏ ਇਹਦੇ ਵਿੱਚ।
ਇਹਦੇ 'ਚ ਮੈਂਸ਼ਨ ਕੀਤੇ ਹੋਏ ਆ, ਸੋਲਾਂ ਦੋ ਦੀ ਆ
ਹਾਂਜੀ, ਸੋਲਾਂ ਤੋਂ ਸੇਮ ਡੇ, ਸੋਲਾਂ ਸ਼ੁੱਕਰਵਾਰ ਸੀਗਾ, ਜਿਹਦੇ ਵਿੱਚ ਸਪਾਈ ਕੈਮਰਾ, ਜੀਓ ਦਾ ਡੋਂਗਲ, ਇਹ spy camera with serial number mention ਕੀਤਾ।
ਜੀ। ਇਹ। ਅੱਛਾ, ਜਿਹੜਾ ਇੱਕ ਨਾ ਕੁਝ ਕੁ ਲੋਕ ਇੱਥੇ ਵੀ ਬੈਠੇ ਇਹ ਗੱਲ ਕਹਿ ਰਹੇ ਨੇ ਕਿ ਜਿਹੜੀਆਂ ਉੱਥੋਂ ਵਾਇਸ ਮੈਸੇਜ ਆ ਰਹੇ ਉਹ ਕਿੱਦਾਂ ਵਾਇਰਲ ਹੋ ਰਹੇ ਨੇ, ਉਹਨਾਂ ਕੋਲ ਫੋਨ ਤਾਂ ਅੱਜ ਵੀ ਚੱਲ ਰਹੇ ਨੇ। ਇਹਦੇ
ਮਨੁੱਖੀ ਅਧਿਕਾਰ ਨੇ, ਫੰਡਾਮੈਂਟਲ ਰਾਈਟਸ ਨੇ, ਕਾਨੂੰਨ ਵੀ ਉਹੀ ਕਹਿੰਦਾ ਹੈ, ਸੰਵਿਧਾਨ ਵੀ ਉਹੀ ਕਹਿੰਦਾ ਹੈ, ਪਰ ਇੰਪਲੀਮੈਂਟ ਕਿਉਂ ਨਹੀਂ? ਜਦੋਂ ਇੰਪਲੀਮੈਂਟ ਦੀ ਗੱਲ ਆਉਂਦੀ ਉਦੋਂ ਸਿੱਖਾਂ ਲਈ ਸਭ ਕੁਝ ਅਲੱਗ ਕਿਉਂ ਹੋ ਜਾਂਦਾ?
ਮਨੁੱਖੀ ਅਧਿਕਾਰਾਂ ਨੂੰ ਦੇਖਦਿਆਂ ਹੋਏ ਐਨਐਸਏ ਬਣਦੀ ਸੀ, ਸਟੇਟ ਤੋਂ ਬਾਹਰ ਲਿਜਾ ਕੇ ਕੈਦ ਬਣਦੀ ਸੀ।
ਯਾਨੀ ਕਿ ਇੱਥੇ ਜੋ ਹਕੂਮਤਾਂ ਚਾਹੁੰਦੀਆਂ ਆਪ ਦੀ ਮਰਜ਼ੀ ਦੇ ਨਾਲ ਸੰਵਿਧਾਨ ਬਦਲਦੀਆਂ ਵੀ ਨੇ ਤੇ ਬਣਾਉਂਦੀਆਂ ਵੀ ਨੇ। ਸੰਵਿਧਾਨ ਜਿਹੜਾ ਕਹਿਣ ਲਈ ਰਹਿ ਗਿਆ ਹੈ।
ਦਾ ਕਲਸੀ ਸਾਹਿਬ ਤੇ ਕਿਹਾ ਸੀ ਵੀ ਇਹਨਾਂ ਦੇ ਕੋਲ ਖਾਤੇ 'ਚ ਪੈਸੇ ਦੀ ਬਹੁਤ ਪੈਂਤੀ ਸੈਂਤੀ ਕਰੋੜ।
ਗਿਆਰਾਂ ਮਹੀਨੇ ਹੋ ਗਏ, ਤੁਹਾਡੇ ਕੋਲ ਹੈ ਕੋਈ ਸਬੂਤ?
ਉਹ ਖਾਲਿਸਤਾਨ ਬਾਰੇ ਅਗਰ ਗੱਲ ਕਰਕੇ ਐਨਐਸਏ ਲਗਾਉਂਦੇ ਤਾਂ ਬਾਕੀ ਰਾਸ਼ਟਰਵਾਦ ਦੀ ਗੱਲ ਕਰਨ ਵਾਲਿਆਂ ਤੇ ਵੀ ਐਨਐਸਏ ਲਗਾਓ, ਅੰਦਰ ਪਹੁੰਚਾਓ ਉਹਨਾਂ ਨੂੰ, ਉਹ ਕਿਉਂ ਬਾਹਰ ਨੇ?
ਜੇਲ੍ਹ ਦੇ ਵਿੱਚ ਬੰਦ ਗਿਆਰਾਂ ਮਹੀਨੇ ਬੀਤ ਚੁੱਕੇ ਨੇ, ਪਰ ਉੱਥੋਂ ਦੇ ਕੀ ਹਾਲਾਤ ਨੇ? ਪਿਛਲੇ ਦਿਨ ਕਈ ਸਿੰਘਾਂ ਦੀ ਜਿਹੜੇ ਆ ਸਿਹਤ ਵਿਗੜੀ ਹੋਈ ਨਜ਼ਰ ਆ ਰਹੀ ਆ, ਉਸ ਨੂੰ ਲੈ ਕੇ ਦਰਬਾਰ ਸਾਹਿਬ ਦੇ ਬਾਹਰ ਇੱਕ ਪੱਕਾ ਮੋਰਚਾ ਲੱਗ ਜਾਂਦਾ ਹੈ। ਅੱਜ ਅਸੀਂ ਉੱਥੇ ਮੌਜੂਦ ਸੀ, ਗੱਲਬਾਤ ਕਰਾਂਗੇ, ਸਿੰਘਾਂ ਦੇ ਹਾਲਾਤ ਜਾਣਾਂਗੇ। ਦਲਜੀਤ ਸਿੰਘ ਕਲਸੀ ਦੇ ਵਾਈਫ ਤੇ Human Right ਤੋਂ ਸਾਡੇ ਨਾਲ ਬੀਬੀ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਬੀਬੀ, ਕੀ ਹਾਲਾਤ ਨੇ? ਸਭ ਤੋਂ ਪਹਿਲਾਂ ਵਾਹਿਗੁਰੂ ਸਤਿ ਸ਼੍ਰੀ ਅਕਾਲ ਜੀ। ਕੀ ਹਾਲਾਤ ਅੰਦਰ ਦੇ ਸਭ ਤੋਂ ਪਹਿਲਾਂ?
ਅੰਦਰ ਦੇ ਹਾਲਾਤ ਬੜੇ ਖਰਾਬ ਨੇ। ਜਿੱਦਾਂ ਆਪ ਨੂੰ ਪਤਾ ਹੈ, ਦਸ ਗਿਆਰਾਂ ਦਿਨ ਹੋਣ ਲੱਗੇ ਹੈ।
ਜੀ
ਪਿੱਛੇ ਸ਼ੁੱਕਰਵਾਰ ਤੋਂ ਸਾਰੇ ਸਿੰਘ ਭੁੱਖ ਹੜਤਾਲ ਤੇ ਨੇ।
ਜੀ
ਤਿੰਨ ਸਿੰਘਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ। ਬਸੰਤ ਸਿੰਘ ਭਾਜੀ, ਚਾਚਾ ਜੀ ਰਾਓ ਕੇ ਭਾਜੀ, ਉਹਨਾਂ ਨੇ ਜਲ ਵੀ ਨਹੀਂ ਛਕਿਆ ਹੋਇਆ ਹੁਣ।
ਹੂੰ
ਬਾਕੀ ਸਾਰੇ ਸਿੰਘ ਭੁੱਖ ਹੜਤਾਲ ਤੇ। ਹੁਣ ਦੱਸ ਤੁਸੀਂ ਦੱਸੋ, ਦਸ ਦਿਨ ਹੋ ਗਏ, ਜਿਹੜਾ ਸਿੰਘ ਜਲ ਵੀ ਨਹੀਂ ਛਕ ਰਹੇ, ਉਹਨਾਂ ਦੀ ਹਾਲਤ ਕੀ ਹੋਏਗੀ?
ਜੀ।
ਉਹ ਵੀ ਉਹਨਾਂ ਨੂੰ ਇਹ ਸਟੈਪ ਇਸ ਕਰਕੇ ਲੈਣਾ ਪਿਆ, ਸ਼ੁੱਕਰਵਾਰ ਨੂੰ ਉਹਨਾਂ ਦੇ ਭਾਈ ਸਾਹਿਬ ਦੇ ਬੈਰਕ ਔਰ ਬਾਥਰੂਮ ਵਿੱਚੋਂ ਉਹਨਾਂ ਨੇ ਸਪਾਈ ਕੈਮਰਾ ਫੜੇ। ਉਹਨਾਂ ਨੂੰ ਸ਼ੱਕ ਹੋਇਆ, ਉਹਨਾਂ ਨੇ ਚੈੱਕ ਕੀਤਾ। ਜੇਲ੍ਹ ਤੋਂ ਸੁਪਰਡੈਂਟ ਨੂੰ ਬੁਲਾ ਕੇ ਉਹਨਾਂ ਨੇ ਉਹਨਾਂ ਦੇ ਸਾਹਮਣੇ ਜਦ ਚੈੱਕ ਕੀਤਾ ਤਾਂ ਸਪਾਈ ਕੈਮਰਾ ਬਾਥਰੂਮ ਔਰ ਕਮਰਿਆਂ ਚੋਂ ਲਿਖੇ। ਜਦੋਂ ਸਾਰੇ ਸਿੰਘਾਂ ਨੇ ਮਿਲ ਕੇ ਇੱਕ ਐਪਲੀਕੇਸ਼ਨ ਡੀਐਮ ਨੂੰ ਲਿਖੇ ਅੰਮ੍ਰਿਤਸਰ ਕਿ ਸਾਡੇ ਬਾਥਰੂਮਾਂ ਵਿੱਚ ਔਰ ਬੈਰਕ ਵਿੱਚੋਂ ਸਪਾਈ ਕੈਮਰਾ ਫੜੇ ਗਏ ਨੇ, ਉਹ ਵਿਦ ਸੀਰੀਅਲ ਨੰਬਰ।
ਜੀ
ਉਹਨਾਂ ਨੇ ਇਹ ਐਪਲੀਕੇਸ਼ਨ ਸੇਮ ਮੈਂਸ਼ਨ ਕੀਤੇ ਹੋਏ ਇਹਦੇ ਵਿੱਚ।
ਇਹਦੇ 'ਚ ਮੈਂਸ਼ਨ ਕੀਤੇ ਹੋਏ ਆ, ਸੋਲਾਂ ਦੋ ਦੀ ਆ
ਹਾਂਜੀ, ਸੋਲਾਂ ਤੋਂ ਸੇਮ ਡੇ, ਸੋਲਾਂ ਸ਼ੁੱਕਰਵਾਰ ਸੀਗਾ, ਜਿਹਦੇ ਵਿੱਚ ਸਪਾਈ ਕੈਮਰਾ, ਜੀਓ ਦਾ ਡੋਂਗਲ, ਇਹ spy camera with serial number mention ਕੀਤਾ, ਵਿਦ ਫੁੱਲ ਡਿਟੇਲ ਉਹਨਾਂ ਨੇ ਦਿੱਤੀ ਹੈ, ਸਿੰਘਾਂ ਦੇ ਸਿਗਨੇਚਰ ਹੈ।
ਜੀ। ਇਹ। ਅੱਛਾ, ਜਿਹੜਾ ਪੂਰੀ ਡਿਟੇਲ ਦਿੱਤੀ ਹੋਈ ਹੈ ਇਹਦੇ ਵਿੱਚ, ਇਹ ਪੂਰੇ ਦਸ ਸਿੰਘਾਂ ਦੇ ਸਿਗਨੇਚਰ ਨੇ ਸਤਾਰਾਂ ਸਤਾਰਾਂ ਤਰੀਕ ਨੂੰ।
ਹਾਂਜੀ, ਇਹ ਸੈਂਟਰਲ ਜੇਲ੍ਹ। ਇਹਨਾਂ ਇਹਨਾਂ ਨੇ ਜਾਣ ਬੁੱਝ ਕੇ ਉਹਨਾਂ ਨੇ ਐਪਲੀਕੇਸ਼ਨ ਸੋਲਾਂ ਨੂੰ ਲਿਖ ਕੇ ਡੀਸੀ ਨੂੰ ਭੇਜਤੀ ਹੈ, ਲੇਕਿਨ ਜੇਲ੍ਹ ਵਾਲਿਆਂ ਨੇ ਜਾਣ ਬੁੱਝ ਕੇ ਉੱਤੇ ਡੇਟ ਸਤਾਰਾਂ ਦੀ ਪਾਈ ਹੈ।
ਅੱਛਾ ਅੱਛਾ ਜੀ।
ਜਦ ਇੱਥੇ ਸੋਲਾਂ ਹੈ ਤਾਂ ਇੱਦਾਂ ਸਤਾਰਾਂ ਕਿੱਦਾਂ ਹੋ ਸਕਦਾ ਹੈ?
ਜੀ।
ਫਿਰ ਜਦ ਇਹਨਾਂ ਨੇ ਜੇਲ੍ਹ ਪ੍ਰਸ਼ਾਸਨ ਨੂੰ ਕਿਹਾ ਕਿ ਸਾਡੇ ਬੈਰਕ ਵਿੱਚ ਸਪਾਈ ਕੈਮਰਾ ਲੱਗੇ ਹੋਏ ਆ, ਤਾਂ ਸੁਪਰੀਟੈਂਡੈਂਟ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ, ਸਾਡੀ ਨੌਲੇਜ ਵਿੱਚ ਹੀ ਨਹੀਂ ਹੈ।
ਹੂੰ
ਜਦ ਸੁਪਰੀਟੈਂਡੈਂਟ ਦੀ ਨੌਲੇਜ ਵਿੱਚ ਨਹੀਂ ਹੈ ਤਾਂ ਫਿਰ ਜੇਲ੍ਹ ਦੇ ਅੰਦਰ ਕਿੱਦਾਂ ਸਮਾਨ ਜਾ ਸਕਦਾ, ਤੁਸੀਂ ਦੱਸੋ। ਨੈਕਸਟ ਡੇ ਉੱਥੋਂ ਸਾਰੇ ਉਹਦੇ ਪੁਲਿਸ ਵਾਲੇ ਆ, ਜੋ ਵੀ ਉੱਥੇ ਜੇਲ੍ਹ ਪ੍ਰਸ਼ਾਸਨ ਨੇ ਆ ਕੇ ਕਹਿੰਦੇ ਤਲਾਸ਼ੀ ਲੈਣੀ, ਤਲਾਸ਼ੀ ਲੈ ਕੇ ਜੋ ਫਿਰ ਆਸਾਮ ਉਹਨਾਂ ਦੇ ਤਰਫੋਂ, ਜੇਲ੍ਹ ਤਰਫੋਂ ਇੱਕ ਟਵੀਟ ਕੀਤਾ ਜਾਂਦਾ ਹੈ ਕਿ ਅਸੀਂ ਕਮਰਿਆਂ ਦੀ ਬੈਰਕ ਦੀ ਤਲਾਸ਼ੀ ਲਈ ਹੈ ਤੇ ਉੱਥੇ ਸਾਨੂੰ ਇਹ ਘੜੀ ਜਿਹੜੀ ਛੋਟੇ ਜਿਹੇ ਬੱਚੇ ਦੀ ਸੀ, ਉਹ ਉਹਨੂੰ ਸਮਾਰਟ ਵਾਚ ਬਣਾ ਕੇ ਜਿਹੜੀ ਵੀ ਚਾਲੀ ਪੰਜਾਹ ਰੁਪਏ ਦੀ ਵੀ ਨਹੀਂ ਸੀ, ਨਾਲ ਟੀਵੀ ਦੇ ਕੈਮਰੇ, ਟੀਵੀ ਜਿਹੜਾ ਹੈਗਾ ਉੱਥੇ ਪ੍ਰਸ਼ਾਸਨ ਦੀ ਮਨਜ਼ੂਰੀ ਨਾਲ ਹੀ ਅੰਦਰ ਉਹਨਾਂ ਨੂੰ ਮੁਹੱਈਆ ਕਰਾਇਆ ਗਿਆ, ਤੇ ਉਹਦੇ ਨਾਲ ਰਿਮੋਟ ਤੋਂ ਹੋਏਗਾ ਹੀ।
ਹੂੰ
ਉਹਦੇ ਬਾਅਦ ਉਹਨਾਂ ਨੇ ਕਿਹਾ ਫੋਨ ਫੜਿਆ, ਉਹਨਾਂ ਨੇ ਖੁਦ ਸਾਹਮਣੇ ਆਪਣੇ ਕਹਿੰਦੇ ਸਾਡੇ ਰੱਖ ਕੇ ਕਿ ਇਹ ਦੇਖੋ ਫੋਨ ਫੜੇ ਗਏ। ਅਸੀਂ ਅੰਦਰ ਜਾਂਦੇ ਹਾਂ, ਸਾਡੀ ਦੋ ਦੋ ਤਿੰਨ ਤਿੰਨ ਵਾਰੀ ਤਲਾਸ਼ੀ ਹੁੰਦੀ ਹੈ ਪੂਰੇ ਬੈਗ ਦੀ, ਇੱਥੇ ਤੱਕ ਕਿ ਸਾਡੇ ਜੁੱਤੇ ਵੀ ਲਵਾਏ ਜਾਂਦੇ ਆ। ਤੁਸੀਂ ਦੱਸੋ ਉਹ ਇਹਦਾ ਸਮਾਨ ਅੰਦਰ ਕਿੱਦਾਂ ਜਾ ਸਕਦਾ?
ਹੂੰ ਹੂੰ ਤੇ ਇਹ ਤੁਹਾਨੂੰ ਕੀ ਲੱਗਦਾ ਉਹਨਾਂ ਦੀ ਮਨਸ਼ਾ ਕੀ ਸੀ?
ਇਹ ਤਾਂ ਸਾਫ਼ ਨਜ਼ਰ ਆ ਰਿਹਾ ਕਿ ਪ੍ਰਸ਼ਾਸਨ
ਐਨਐਸਏ ਵਧਾਉਣਾ ਜਾਂ ਤੰਗ ਪਰੇਸ਼ਾਨ ਕਰਨਾ, ਇੱਕ ਮਹੀਨਾ ਰਹਿ ਗਿਆ ਤੰਗ ਕੀਤਾ ਜਾਵੇ, ਜਾਂ ਕੋਈ ਹੋਰ ਸੀ?
ਉਹਨਾਂ ਤੰਗ ਪਰੇਸ਼ਾਨ ਕਰਨਾ ਤੇ ਐਨਐਸਏ ਵਧਾਉਣਾ ਹੋ ਸਕਦੀ ਹੈ ਮਨਸ਼ਾ, ਕਿਉਂਕਿ ਅਸੀਂ ਤਾਂ ਉਦੋਂ ਤੇ ਬੈਠੇ ਸੀ ਕਿ ਚਲੋ ਹੁਣ ਅਠਾਰਾਂ ਮਾਰਚ ਨੂੰ ਐਨਐਸਏ ਖਤਮ ਹੋ ਜਾਣੀ ਹੈ, ਦੋ ਤਿੰਨ ਹਫ਼ਤੇ ਰਹਿ ਗਏ ਆ, ਚਲੋ ਉਦੋਂ ਤੱਕ ਸਾਰੇ ਸਿੰਘ ਫਿਰ ਪੰਜਾਬ ਆ ਜਾਣਗੇ।
ਜੀ।
ਲੇਕਿਨ ਉਸ ਤੋਂ ਦੋ ਤਿੰਨ ਹਫ਼ਤੇ ਪਹਿਲਾਂ ਹੀ ਪ੍ਰਸ਼ਾਸਨ ਜਾਣਬੁੱਝ ਕੇ ਉਹਨਾਂ ਨੂੰ ਕੀ ਕਿ ਕੋਈ ਐਵੀਡੈਂਸ ਕ੍ਰੀਏਟ ਕਰਕੇ ਕਿ ਉਹਨਾਂ ਦਾ ਸਿੰਘਾਂ ਦਾ ਹੋਰ ਐਨਐਸਏ ਵਧਾਈ ਜਾਏ।
ਇਹ ਇਹ ਪ੍ਰਸ਼ਾਸਨ ਪੰਜਾਬ ਦਾ ਕਰ ਰਿਹਾ ਜਾਂ ਫਿਰ Dibrughar ਵਾਲਾ, ਅਸਾਮ ਵਾਲਾ?
ਇਹ ਤਾਂ ਪ੍ਰਸ਼ਾਸਨ ਨੂੰ ਹੀ ਪਤਾ ਹੈਗਾ, ਦੋਨਾਂ ਦੇ ਸਹਿਯੋਗ ਨਾਲ ਹੀ ਹੋ ਰਿਹਾ ਨਾ।
ਤੁਹਾਨੂੰ ਕੀ ਲੱਗਦਾ ਕਿਹਦੀ ਮਨਸ਼ਾ ਹੋ ਸਕਦੀ ਹੈ ਕਿ ਐਨਐਸਏ 'ਚ ਵਾਧਾ ਹੋਵੇ?
ਐਨਐਸਏ ਜਿਨ੍ਹਾਂ ਨੇ ਲਗਾਈ ਹੈ ਉਹਨਾਂ ਦੀ ਮਨਸ਼ਾ ਹੋਏਗੀ ਨਾ, ਹੁਣ ਜਿਨ੍ਹਾਂ ਸਟੇਟ ਨੇ ਲਗਾਈ ਹੈ ਉਹਨਾਂ ਨੂੰ ਹੀ ਪਤਾ ਹੋਏਗਾ, ਜਿਨ੍ਹਾਂ ਨੇ ਲਗਾਈ ਹੈ ਕਿ ਉਹੀ ਅੱਗੇ ਹੋਰ ਵਧਾ ਦੇਣ ਸਿੰਘਾਂ ਨੂੰ ਪਰੇਸ਼ਾਨ, ਫੈਮਲੀਆਂ ਨੂੰ ਪਰੇਸ਼ਾਨ ਕਰਨ ਵਾਸਤੇ ਕਿ ਐਨਐਸਏ ਵਧਾਉਣ ਲਈ ਉਹਨਾਂ ਨੂੰ ਕੋਈ ਐਵੀਡੈਂਸ ਝੂਠੀ ਕ੍ਰੀਏਟ ਕਰਨੀ ਸੀ, ਇਦਾਂ ਕਰਕੇ ਉਹ ਝੂਠੀ ਐਵੀਡੈਂਸ।
ਹੂੰ ਇੱਕ ਮਾਮਲਾ ਇੱਕ ਮਾਮਲਾ ਸਾਹਮਣੇ ਆ ਰਿਹਾ ਸੀ ਕਿ ਉਹ ਮੰਨ ਚੁੱਕੇ ਨੇ, ਉਹਨਾਂ ਨੇ ਲਿਖਤੀ ਰੂਪ 'ਚ ਕੁਝ ਦਿੱਤਾ ਕਿ ਕੈਮਰਿਆਂ ਲਈ, ਪ੍ਰਸ਼ਾਸਨ ਮੰਨਿਆ ਕੁਝ?
ਨਹੀਂ, ਪ੍ਰਸ਼ਾਸਨ ਨੇ ਕੁਝ ਨਹੀਂ ਮੰਨਦਾ। ਮੈਂ ਆਪ ਨੂੰ ਇੱਥੇ ਖੁਦ ਗਈ ਸੀ Dibrughar ਕਲਸੀ ਸਾਹਿਬ ਨੂੰ ਮਿਲਣ, ਤੇ ਉੱਥੋਂ ਇਹ ਰਾਜਦੇਵ ਸਿੰਘ ਖਾਲਸਾ ਜੀ ਉੱਥੇ ਗਏ ਸੀਗੇ, ਉਹਨਾਂ ਨੇ ਖੁਦ ਪ੍ਰਸ਼ਾਸਨ ਕੋਲੋਂ ਇਹ ਰਿਟਰਨ ਕਾਪੀ ਲਈ ਹੈ।
ਹੂੰ
ਇਹ ਇਹਦੀ ਪੁਸ਼ਟੀ ਉਹ ਵੀ ਕਰ ਸਕਦੇ ਆ, ਇਹ ਮੈਂ ਨਹੀਂ ਲੈ ਕੇ ਆਈ ਕਿ ਮੈਂ ਝੂਠਾ ਕ੍ਰੀਏਟ ਕਰ ਰਿਹਾ।
ਇਹਦੇ ਤੇ ਪ੍ਰਸ਼ਾਸਨ ਦੇ ਸਿਗਨੇਚਰ ਹੋਏ ਹੋਣੇ ਆ ਸਤਾਰਾਂ ਤਰੀਕ ਵਾਲੇ ਜਿਹੜੇ, ਠੀਕ ਹੈ ਜੀ।
ਇਹ ਪ੍ਰਸ਼ਾਸਨ ਸਟੈਂਪ ਲੱਗੀ ਹੋਈ ਹੈ, ਇਹ ਉਹਨਾਂ ਨੇ ਉੱਥੋਂ ਦੇਤਾ ਸੀ ਤੇ ਰਾਜਦੇਵ ਸਿੰਘ ਖਾਲਸਾ ਜੀ ਲੈ ਕੇ ਆਏ ਸੀ, ਮੈਂ ਉਹਨਾਂ ਕੋਲੋਂ ਇਹ ਕਾਪੀ ਲਈ ਹੈ ਕਿ ਉੱਥੋਂ ਤੋਂ ਕੀ ਕੈਮਰਾ ਮਿਲਿਆ ਹੈ ਜਾਂ ਜੋ ਵੀ ਇਹ ਸਪਾਈ ਕੈਮਰਾ ਔਰ ਜੋ ਵੀ ਡੋਂਗਲ ਉੱਥੋਂ ਮਿਲਿਆ ਗਿਆ।
ਹੂੰ ਉਹਨਾਂ ਨੇ ਸ਼ੋਅ ਕੀਤਾ ਕਿ ਇਹਨਾਂ ਸਿੰਘਾਂ ਦੇ ਕੋਲ ਮੋਬਾਈਲ ਸੀ ਜਾਂ ਸਮਾਰਟਫੋਨ ਜਿਹੜੇ ਉਹ, ਇਹ ਫਿਰ ਫੋਨ ਜਿਹੜੀ ਕਾਲ ਲਈ ਵਰਤਿਆ ਜਾਂਦਾ ਜਾਂ ਮੈਸੇਜ ਆਉਂਦਾ, ਇਹ ਤਾਂ ਫਿਰ ਉੱਥੋਂ ਦਾ ਪ੍ਰਸ਼ਾਸਨ ਦਾ ਜਿਹੜਾ ਫੋਨ ਲਾਓ
ਇਹ ਆਪਣੀ ਆਪਣੀ ਉਹਨਾਂ ਦਾ ਹੀ ਫੋਨ ਹੈ, ਉਹ ਉਹਨਾਂ ਪ੍ਰਸ਼ਾਸਨ ਹੁਣ ਫੋਨ ਕਰਾਂਦਾ ਤੇ ਇਹ ਤਾਂ ਪ੍ਰਸ਼ਾਸਨ ਨੇ ਪ੍ਰੋਵਾਈਡ ਕਰਾਤਾ ਹੈ, ਉਹੀ ਵਾਲੇ ਫੋਨ ਉਹਨੇ ਜਾਂ ਉਹਨਾਂ ਨੇ ਖੁਦ ਉਹ ਕੀਤੇ ਉਹਨੇ।
ਜੀ।
ਮੈਂ ਉਹੀ ਤਾਂ ਦੱਸ ਰਹੀ ਕਿ ਅਸੀਂ ਜਾਂਦੇ ਹਾਂ, ਸਾਡੀ ਦੋ ਦੋ ਤਿੰਨ ਤਿੰਨ ਵਾਰੀ ਤਲਾਸ਼ੀ ਹੁੰਦੀ ਹੈ, ਜੁੱਤੇ ਤੱਕ ਲਵਾ ਕੇ ਦੇਖੇ ਜਾਂਦੇ, ਅਸੀਂ ਕਿੱਦਾਂ ਸਮਾਨ ਅੰਦਰ ਲੈ ਕੇ ਜਾ ਸਕਦੇ।
ਇੱਕ ਨਾ ਕੁਛ ਕੁ ਲੋਕ ਇੱਥੇ ਵੀ ਬੈਠੇ ਇਹ ਗੱਲ ਕਹਿ ਰਹੇ ਨੇ ਕਿ ਜਿਹੜੀਆਂ ਉੱਥੋਂ ਵਾਇਸ ਮੈਸੇਜ ਆ ਰਹੇ ਉਹ ਕਿੱਦਾਂ ਵਾਇਰਲ ਹੋ ਰਹੇ ਨੇ, ਉਹਨਾਂ ਕੋਲ ਫੋਨ ਤਾਂ ਅੱਜ ਵੀ ਚੱਲ ਰਹੇ ਨੇ, ਇਹਦੇ ਲਈ ਕੁਝ ਕਲੀਅਰ ਕਰਿਓ ਗੱਲ ਨੂੰ
ਜਿਹੜਾ ਉਹ ਹਰ ਸਾਰੇ ਪਰਿਵਾਰਾਂ ਨੂੰ ਪ੍ਰਸ਼ਾਸਨ ਵੱਲੋਂ ਕਾਲ ਕੀਤਾ ਜਾਂਦਾ ਹੈ, ਪਰਿਵਾਰਾਂ ਨਾਲ ਗੱਲ ਕਰਾਈ ਜਾਂਦੀ ਹੈ, ਇਹ ਸਾਰੇ ਮੈਸੇਜ ਉਸ ਫੋਨ ਦੇ ਰਾਹੀਂ ਆ ਰਹੇ ਹੈ।
ਜੀ।
ਜਦੋਂ ਫੋਨ ਜਦੋਂ ਫੋਨ ਕਰਦੇ ਆ ਤਾਂ ਉਸ ਟਾਈਮ ਅਸੀਂ ਰਿਕਾਰਡ ਕਰ ਲੈਂਦੇ ਹਾਂ ਤੇ ਕਿ ਸੰਗਤ ਨੂੰ ਸੁਣਾਇਆ ਜਾਏ ਕਿ ਉਹਨਾਂ ਦੇ ਕੀ ਬੀਤ ਰਹੀ ਹੈ।
ਉਸ ਨੂੰ ਬਾਅਦ ਚ ਰਿਕਾਰਡ ਕੀਤਾ ਜਾਂਦਾ ਜੀ।
ਉਹਨਾਂ ਤੇ ਜੋ ਬੀਤ ਰਹੀ ਹੈ, ਅਗਰ ਉਹ ਸੰਗਤ ਨੂੰ ਨਹੀਂ ਪਤਾ ਚੱਲੇਗਾ ਤਾਂ ਉਹਨਾਂ ਨੂੰ ਕਿੱਦਾਂ ਪਤਾ ਚੱਲੇਗਾ ਜਦ ਕਿ ਉੱਥੇ ਉਹਨਾਂ ਸਿੰਘਾਂ ਨਾਲ ਕੀ ਹੋਇਆ? ਤਾਂ ਉਹ ਅਸੀਂ ਰਿਕਾਰਡ ਕਰਕੇ ਫਿਰ ਉਹ ਸੰਗਤ ਨੂੰ ਸੁਣਾ ਸੁਣਾ ਰਹੇ।
ਇਹ ਕੇਸ ਦੇ ਵਿੱਚ ਹੁਣ ਕੀ ਹੈ, ਅਗਲੇ ਪਾਸੇ ਕੀ ਨਿਕਲਿਆ? ਕਿਉਂਕਿ ਇਹਨਾਂ ਨੇ ਉਦੋਂ ਕਈ ਕਰੋੜਾਂ ਦਾ ਕਲਸੀ ਸਾਹਿਬ ਤੇ ਕਿਹਾ ਸੀ ਵੀ ਇਹਨਾਂ ਦੇ ਕੋਲ ਖਾਤੇ 'ਚ ਪੈਸੇ ਦੀ ਬਹੁਤ ਪੈਂਤੀ ਸੈਂਤੀ ਕਰੋੜ,
ਤੁਸੀਂ ਦੱਸੋ, ਪੈਂਤੀ ਕਰੋੜ ਰੁਪਏ ਕਹਿੰਦੇ ਕਲਸੀ ਸਾਹਿਬ ਦੇ ਖਾਤੇ ਵਿੱਚ ਆਇਆ, ਇੱਕ ਸਾਲ ਹੋਣ ਲੱਗਿਆ ਤੁਹਾਡੇ ਸਾਹਮਣੇ, ਗਿਆਰਾਂ ਮਹੀਨੇ ਹੋ ਗਏ, ਤੁਹਾਡੇ ਕੋਲ ਹੈ ਕੋਈ ਸਬੂਤ?
ਗਿਆਰਾਂ ਮਹੀਨੇ ਹੋ ਗਏ ਪੂਰੇ,
ਮੀਡੀਆ ਨੇ ਹੀ ਲਾਇਆ ਸੀ ਨਾ ਕਿ ਕਲਸੀ ਸਾਹਿਬ ਦੇ ਖਾਤੇ ਵਿੱਚ ਪੰਦਰਾਂ ਕਰੋੜ ਰੁਪਏ, ਉਹ ਪੈਂਤੀ ਕਰੋੜ ਰੁਪਏ ਆਇਆ।
ਪਰ ਪਰ ਉਹ ਕੋਈ ਮੀਡੀਆ ਹੋਰ ਸੀ ਕੁਛ ਉਹ।
ਚਲੋ ਜੋ ਮੀਡੀਆ ਵੀ ਸੀਗਾ ਸਾਡੇ ਕੋਲ, ਅਗਰ ਹੁਣ ਸਾਲ ਹੋ ਗਿਆ, ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਕੋਈ ਕਾਗਜ਼ ਪੱਤਰ ਆਂਦਾ, ਕੋਈ ਸਟੇਟਮੈਂਟ ਆਂਦੀ, ਕੋਈ ਸਬੂਤ ਆਂਦਾ, ਕੋਈ ਵੀਡੀਓ ਆਂਦਾ, ਕਿੱਥੇ ਹੈ? ਮੈਨੂੰ ਦਿਖਾਓ। ਮੈਨੂੰ ਅਜੇ ਤੱਕ ਨਹੀਂ ਮਿਲਿਆ ਉਹ ਦੇਖਣ ਨੂੰ ਕਿ ਉਹ ਪੈਂਤੀ ਕਰੋੜ ਰੁਪਏ ਕਿੱਥੇ ਗਏ ਤੇ ਕਿੱਥੋਂ ਆਇਆ। ਸਾਡਾ ਸਿਰਫ ਨਾਮ ਖਰਾਬ ਕੀਤਾ ਗਿਆ ਕਿ ਪੈਂਤੀ ਕਰੋੜ ਰੁਪਏ ਆਏ ਤੇ I S I ਨਾਲ ਇਹਨਾਂ ਦਾ ਸੰਬੰਧ ਹੈਗਾ। ਕਲਸੀ ਸਾਹਿਬ ਫਿਲਮ ਇੰਡਸਟਰੀ ਵਿੱਚ ਨਹੀਂ, ਪਾਕਿਸਤਾਨ ਵਿੱਚ ਵੀ ਫਿਲਮ ਇੰਡਸਟਰੀ ਭੈਣਾਂ ਭਰਾਵਾਂ ਨਾਲ ਸਾਰਿਆਂ ਦੀ ਗੱਲ ਹੁੰਦੀ ਹੈ, ਕਿਹਨਾਂ ਦੀ ਨਹੀਂ ਹੁੰਦੀ? ਉਹਨਾਂ ਦੀ ਵੀ ਹੁੰਦੀ, ਜਿਹਨਾਂ ਉਹਨਾਂ ਨਾਲ ਗੱਲ ਹੁੰਦੀ ਹੈ ਉਹਨਾਂ ਨੂੰ I S I ਦੱਸ ਦਿੱਤਾ ਗਿਆ ਕਿ ਪਾਕਿਸਤਾਨ I S I ਨਾਲ ਗੱਲ ਕਰਦੇ, ਜਿਹੜੇ ਉਹ ਫਿਲਮ ਇੰਡਸਟਰੀ ਨਾਲ ਗੱਲ ਕਰਦੇ ਸੀ।
ਹੂੰ
ਕਲਸੀ ਸਾਹਿਬ ਦੀ ਇਮੇਜ ਸਾਰੀ ਖਰਾਬ ਕਰ ਦਿੱਤੀ ਗਈ। ਉਹਦੇ ਬਾਅਦ ਕੋਈ ਸਾਡੇ ਤੱਕ ਅਜੇ ਤੱਕ ਕੋਈ ਪ੍ਰੂਫ ਨਹੀਂ ਇੱਦਾਂ ਦਾ, ਪੈਂਤੀ ਕਰੋੜ ਦਾ ਕੋਈ I S I ਦਾ ਕੋਈ ਪਰਚਾ, ਕੋਈ ਵੀਡੀਓ, ਕੋਈ ਫੋਟੋ, ਕੋਈ ਸਬੂਤ ਕੁਛ ਨਹੀਂ ਹੈਗਾ ਸਾਡੇ ਕੋਲ। ਹਾਲੇ ਤੱਕ ਪ੍ਰਸ਼ਾਸਨ ਨੇ ਕੋਈ ਪ੍ਰੋਵਾਈਡ ਨਹੀਂ ਕਰਾਇਆ ਗਿਆ।
ਸਿਰਫ ਇੱਕ ਜਿਵੇਂ ਕਹਿ ਲਈਏ ਜੋ ਇੱਜ਼ਤ ਬਣੀ ਸੀ, ਇਮੇਜ ਖਰਾਬ ਕੀਤੀ ਹੈ।
ਇਮੇਜ ਖਰਾਬ ਹੈ ਬਸ, ਸਿਰਫ ਇਮੇਜ ਖਰਾਬ ਕੀਤੀ ਗਈ ਹੈ ਮੀਡੀਆ ਵਿੱਚ ਪਾ ਕੇ ਕਿ ਇਹਨਾਂ ਨੇ ਇਹ ਕੀਤਾ, ਇਹਨਾਂ ਨੇ, ਜਿਹਦਾ ਅਜੇ ਤੱਕ ਕੋਈ ਇੱਕ ਵੀ ਪ੍ਰੂਫ ਨਹੀਂ ਹੈਗਾ ਉਹਨਾਂ ਕੋਲ।
ਹੂੰ ਹੁਣ ਕੀ ਹਾਲਾਤ ਹੈ? ਕੋਈ ਹੋਈ ਗੱਲ? ਤੁਹਾਨੂੰ ਫੋਨ ਆਉਂਦਾ ਹੋਊਗਾ ਡੇਲੀ ਦੇ ਰੂਟੀਨ 'ਚ ਕੁਝ ਭੁੱਖ ਹੜਤਾਲ ਤੇ ਆ, ਪਾਣੀ ਛੱਡਿਆ ਹੋਇਆ ਜਾਂ ਕੀ ਆ?
ਭੁੱਖ ਹੜਤਾਲ ਨੇ ਕੱਲ ਵੀ ਫੋਨ ਆਇਆ ਸੀ ਉਹਨਾਂ ਦਾ, ਉਹ ਗੱਲ ਕਰਾਉਂਦੇ ਆ, ਉਹੀ ਕਹਿੰਦੇ ਸੰਗ ਸਿੰਘ ਸਾਰੇ ਚੜ੍ਹਦੀ ਕਲਾ ਵਿੱਚ ਨੇ, ਸਿਹਤ ਸਾਰਿਆਂ ਦੀ ਡਿੱਗ ਰਹੀ ਹੈ, ਸਾਰਿਆਂ ਦਾ ਪੰਜ ਪੰਜ ਛੇ ਛੇ ਕਿਲੋ weight ਕਹਿੰਦੇ ਡਿੱਗ ਗਿਆ। ਹੁਣ ਜਦ ਬੰਦਾ ਰੋਟੀ ਪਾਣੀ ਨਹੀਂ ਖਾਏਗਾ ਤਾਂ ਸਿਹਤ ਤੋਂ ਡਾਈ, ਲੇਕਿਨ ਉੱਦਾਂ ਸਾਰੇ ਸਿੰਘ ਕਹਿੰਦੇ ਅਸੀਂ ਚੜ੍ਹਦੀ ਕਲਾ ਵਿੱਚ ਹੈ, ਅਸੀਂ ਜਦ ਤੱਕ ਸਾਨੂੰ Dibrughar ਤੋਂ ਆਸਾਮ ਤੋਂ ਇੱਥੇ ਨਹੀਂ ਪੰਜਾਬ ਲਿਆਇਆ ਜਾਏਗਾ, ਸਾਡੀ ਮੰਗਾਂ ਨਹੀਂ ਮੰਨੀਆਂ ਜਾਣਗੀਆਂ, ਅਸੀਂ ਭੁੱਖ ਹੜਤਾਲ ਨਹੀਂ ਛੱਡ।
ਇਹ ਇਹ ਨਿਸ਼ਚਾ ਕਰ ਲਿਆ, ਤੈਅ ਹੋ ਚੁੱਕਿਆ ਕਿ ਪੰਜਾਬ ਆਏ ਤੋਂ ਬਿਨਾਂ ਕੁਝ ਨਹੀਂ ਖਾਣਾ ਪੀਣਾ।
ਨਿਸ਼ਚੈ ਕੀਤਾ। ਉਹ ਕਹਿੰਦੇ ਕਿ ਸਾਨੂੰ ਪੰਜਾਬ ਲਿਆਓ ਤੁਸੀਂ, ਐਨਐਸਆਈ ਦੇ ਐਨਐਸਏ ਦਾ ਦੋ ਤਿੰਨ ਹਫ਼ਤੇ ਰਹਿ ਗਏ, ਜੋ ਲਵਾਣੇ ਪੰਜਾਬ ਆ ਕੇ ਲਵਾ ਲਓ। ਇਸ ਤੋਂ ਪਹਿਲਾਂ ਵੀ ਪੰਜਾਬ ਐਨਐਸਏ ਲੱਗੀ ਹੈ ਲੋਕਾਂ ਤੇ, ਉਹਨਾਂ ਨੂੰ ਵੀ ਤਾਂ ਪੰਜਾਬ ਵਿੱਚ ਹੀ ਰੱਖਿਆ ਗਿਆ ਨਾ, ਬਾਹਰ ਨਹੀਂ ਭੇਜਿਆ ਗਿਆ, ਤੇ ਇਹਨਾਂ ਸਿੰਘਾਂ ਨੂੰ ਕਿਉਂ ਨਹੀਂ ਲਿਆ ਕੇ ਇੱਥੇ ਰੱਖਿਆ ਜਾ ਸਕਦਾ?
ਜੀ ਜੀ
ਪਿਛਲੇ ਨੂੰ ਦਾ ਹੋਇਆ ਸੀ ਇਨਸੀਡੈਂਸ ਆਪ ਸਭ ਦੇ ਸਾਹਮਣੇ ਹੀ, ਉਹ 'ਚ ਸੱਤ ਲੋਕ ਹੀ ਮਰ ਗਏ, ਪੁਲਿਸ ਵਾਲੇ ਮਰ ਗਏ ਸੀ, ਕਿੰਨਾ ਜਾਨ ਮਾਲ ਨੁਕਸਾਨ ਹੋਇਆ। ਉੱਥੇ ਕਿਸੇ ਤੇ ਕੋਈ ਪਰਚਾ ਨਹੀਂ ਲਾ ਪਾਇਆ ਗਿਆ, ਕਿਸੇ ਤੇ ਕੋਈ ਐਨਐਸਏ ਨਹੀਂ ਲੱਗੀ। ਤਾਂ ਮਤਲਬ ਸਾਡੇ ਪੰਜਾਬ ਦੇ ਸਿੰਘਾਂ ਦੇ ਲਈ ਕਾਨੂੰਨ ਅਲੱਗ ਹੈ ਤੇ ਉੱਥੇ ਉਹਨਾਂ ਲੋਕਾਂ ਲਈ ਕਾਨੂੰਨ ਅਲੱਗ ਹੈ।
ਹੂੰ
ਜਾਂ ਤਾਂ ਉੱਥੇ ਵੀ ਪਰਚੇ ਪਾਏ ਜਾਂਦੇ, ਜਦ ਉੱਥੇ ਦੇ ਅਗਰ ਉਹ ਪਰਚੇ ਰੱਦ ਕਰ ਸਕਦੀ ਹੈ ਸਰਕਾਰ, ਤਾਂ ਇਹਨਾਂ ਦੇ ਪਰਚੇ ਕਿਉਂ ਨਹੀਂ ਰੱਦ ਕਰ ਸਕਦੀ? ਇਹਨਾਂ ਨੇ ਕਿਹੜੇ ਸਟੇਨ ਗਨ ਲੈ ਕੇ ਲੋਕਾਂ ਦਾ ਨੁਕਸਾਨ ਕੀਤਾ ਜਾਂ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਕਿਸੇ ਦਾ, ਕਿਸੇ ਦੇ ਬੰਬ ਸੁੱਟੇ ਹੈ, ਕੀ ਕੀਤਾ? ਲੋਕਾਂ ਨੂੰ ਇਹੀ ਨਸ਼ਿਆਂ ਤੋਂ ਛੁਡਾਇਆ ਹੈ, ਲੋਕਾਂ ਨੂੰ ਕਿਹਾ ਨਾਮ ਜਪੋ, ਤੁਸੀਂ ਨਾਮ ਲਓ, ਇਹ ਮਾੜੀ ਗੱਲ ਹੋ ਗਈ?
ਹੂੰ
ਇਹ ਤਾਂ ਸਾਫ਼ ਦਿਖਦਾ ਪ੍ਰਸ਼ਾਸਨ ਸਾਡੇ ਨਾਲ ਵਿਤਕਰਾ ਕਰਦੀ ਪਈ ਹੈ, ਜਾਣਬੁੱਝ ਕੇ ਸਾਡਾ ਨੁਕਸਾਨ ਕਰ।
ਤੁਸੀਂ ਤੁਸੀਂ ਮਿਲਣ ਜਾਂਦੇ ਹੋ, ਕੋਈ ਦਿੱਕਤ ਆਉਂਦੀ ਸੀ ਉੱਥੇ? ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਜਾਂ ਸਮਾਂ ਦੇ ਕੇ ਕਈ ਵਾਰ ਨਾ ਮਿਲਾਇਆ ਜਾਂਦਾ ਹੋਵੇ ਜਾਂ ਕਿ ਇਦਾਂ ਦੀਆਂ ਗੱਲਾਂ?
ਕਈ ਵਾਰੀ ਹੁੰਦਾ ਅਸੀਂ ਸਾਨੂੰ ਜਾਣ ਤੋਂ ਪਹਿਲਾਂ ਡੀਸੀ ਜੇਲ੍ਹ ਨੂੰ ਭੇਜਣਾ ਪੈਂਦਾ, ਜੇਲ੍ਹ ਤੋਂ ਡੀਸੀ ਸਾਹਿਬ ਤੋਂ ਪਰਮਿਸ਼ਨ ਲੈਣੀ ਪੈਂਦੀ ਆ। ਸਾਨੂੰ ਕਈ ਕਈ ਵਾਰੀ ਐਤਕੀ ਵੀ ਮੈਂ ਗਈ ਹਾਂ, ਡੀਸੀ ਸਾਹਿਬ ਤੋਂ ਪਰਮਿਸ਼ਨ ਨਹੀਂ ਆਈ, ਘੰਟਾ ਘੰਟਾ ਸਾਨੂੰ ਦੋ ਦੋ ਘੰਟਾ ਬਾਹਰ ਵੇਟ ਕਰਾਉਂਦੇ ਆ ਕਿ ਉਧਰੋਂ ਡੀਸੀ ਸਾਹਿਬ ਵੱਲੋਂ ਪਰਮਿਸ਼ਨ ਨਹੀਂ ਆ ਰਹੀ ਹੈ ਤੁਹਾਨੂੰ। ਬੰਦਾ ਤੁਸੀਂ ਦੇਖੋ ਇਧਰੋਂ Dibrughar ਜਾਂਦਾ, ਢਾਈ ਹਜ਼ਾਰ ਤਿੰਨ ਹਜ਼ਾਰ ਕਿਲੋਮੀਟਰ ਇੱਥੋਂ ਦੂਰ ਹੈਗਾ, ਆਉਣ ਜਾਣ 'ਚ ਉਹਨਾਂ ਦਾ ਕਿੰਨਾ ਪੈਸਾ, ਪੱਚੀ ਤੀਹ ਹਜ਼ਾਰ ਰੁਪਏ ਖਰਚ ਹੋ ਜਾਂਦੇ ਆ। ਉਹਦੇ ਜਾਣ ਦੇ ਬਾਅਦ ਵੀ ਸਾਨੂੰ ਇੰਨੀ ਸਾਰੀ ਫਾਰਮੈਲਿਟੀ ਕਰਨੀ ਪੈਂਦੀ ਹੈ ਕਿ ਇੱਥੋਂ ਪਰਮਿਸ਼ਨ ਲਓ, ਔਰ ਉੱਥੇ ਪਹੁੰਚ ਕੇ ਫਿਰ ਪਤਾ ਚੱਲਦਾ ਹੈ ਡੀਸੀ ਸਾਹਿਬ ਬਿਜ਼ੀ ਨੇ ਜਾਂ ਕੁਛ ਹੈ, ਉਹਨਾਂ ਵੱਲੋਂ ਪਰਮਿਸ਼ਨ ਨਹੀਂ ਆਈ, ਤੁਸੀਂ ਉੱਥੇ ਫਿਰ ਇੰਤਜ਼ਾਰ ਕਰੋ। ਪ੍ਰਸ਼ਾਸਨ ਵੱਲੋਂ ਸਾਨੂੰ ਬਿਲਕੁਲ ਹਰਾਸਮੈਂਟ ਹੈ, ਹਰਾਸ ਕੀਤਾ ਜਾਂਦਾ ਪਰਿਵਾਰਾਂ ਨੂੰ ਵੀ ਤੇ ਉਹਨਾਂ ਨੂੰ ਵੀ।
ਹਰਾਸਮੈਂਟ ਵਾਰ-ਵਾਰ ਕੀਤਾ ਗਿਆ ਪਰਿਵਾਰ ਨੂੰ ਵੀ ਤੇ ਉਹਨਾਂ ਨੂੰ ਵੀ।
ਕਦੇ ਕੁਛ ਹੋ ਜਾਂਦਾ ਹੈ, ਪਹਿਲੇ ਫੋਨ ਤੇ ਗੱਲ ਨਹੀਂ ਕਰਾਉਂਦੇ ਸੀ ਉਹਨਾਂ ਨੇ, ਜਦੋਂ ਪਿਛਲੀ ਵਾਰੀ ਭੁੱਖ ਹੜਤਾਲ ਕੀਤੀ ਤਾਂ ਉਹਨਾਂ ਨੂੰ ਫੋਨ ਪ੍ਰੋਵਾਈਡ ਕਰਾਏ ਗਏ। ਹੁਣ ਫੇਰ ਕੋਈ ਨਵਾਂ ਹਰ ਥੋੜੇ ਦਿਨਾਂ ਬਾਅਦ ਪ੍ਰਸ਼ਾਸਨ ਉਹਨਾਂ ਨੂੰ ਤੰਗ ਕਰਨ ਵਾਸਤੇ।
ਵਕੀਲ ਕੀ ਕਹਿੰਦੇ ਆ, ਕਾਨੂੰਨੀ ਪੱਖ ਤੋਂ ਜੇ ਦੇਖੀਏ ਐਨਐਸਏ ਟੁੱਟੂਗੀ, ਉਸ ਤੋਂ ਬਾਅਦ ਪੰਜਾਬ 'ਚ ਕੋਈ ਹੋਰ ਕੇਸ ਚੱਲੂਗਾ ਜਾਂ ਫਿਰ ਉਸ ਤੋਂ ਬਾਅਦ ਸਿਰਫ ਘਰਾਂ ਦੇ ਵਿੱਚ ਸਿੱਧਾ ਰਿਹਾ ਹੋ ਕੇ ਜਾਣਗੇ? ਕਿਉਂਕਿ ਐਨਐਸਏ ਜੋ ਦੱਸਦੇ ਆ ਵਕੀਲ, ਉਹ ਕਹਿੰਦੇ ਇੱਕ ਸਾਲ ਦੀ ਹੁੰਦੀ, ਉਸ ਤੋਂ ਬਾਅਦ ਟੁੱਟ ਜਾਂਦੀ ਹੈ।
ਹਾਂ, ਅਸੀਂ ਉਦੋਂ ਦਾ ਹੀ ਐਨਐਸਏ ਵਾਸਤੇ ਕੋਰਟ ਵਿੱਚ ਵੀ ਕੇਸ ਫਾਈਲ ਕੀਤਾ ਹੋਇਆ ਹੈ, ਜਿਹਦੀ ਅੱਜ ਵੀ ਤਰੀਕ ਹੈ, ਹੁਣੇ ਲੰਚ ਦੇ ਬਾਅਦ ਕੇਸ ਆਪਣਾ ਲੱਗਣਾ ਹੈ। ਲੇਕਿਨ ਤੁਸੀਂ ਦੇਖੋ ਉਹਦੇ ਵਿੱਚ ਹੁਣ ਅਗਰ ਕੋਰਟ ਵਿੱਚ ਜੋ ਕੀ ਸਟੇਟਮੈਂਟ ਆਏਗਾ, ਅੱਜ ਗਿਆਰਾਂ ਸਾਢੇ ਗਿਆਰਾਂ ਮਹੀਨੇ ਹੋ ਗਏ, ਹਰ ਵਾਰੀ ਤਰੀਕ ਤੇ ਤਰੀਕ ਪੈ ਜਾਂਦੀ। ਕਦੇ ਕਹਿੰਦੀ ਹੈ ਸਰਕਾਰ ਵੱਲੋਂ ਰਿਪਲਾਈ ਨਹੀਂ ਆਇਆ, ਕਦੇ ਕਹਿੰਦੇ ਕਿ ਉਧਰੋਂ ਐਫੀਡੈਵਿਟ ਕੋਈ ਰਹਿ ਗਿਆ ਉਹ ਫਾਈਲ ਕਰਨਾ, ਉਹਦੇ ਲਈ ਇੱਕ ਮਹੀਨੇ ਕਦੇ ਡੇਢ ਮਹੀਨੇ ਦੀ ਤਰੀਕ ਪੈ ਜਾਂਦੀ ਹੈ, ਲੇਕਿਨ ਉੱਥੋਂ ਵੀ ਕੋਈ ਹੱਲ ਨਹੀਂ ਸਾਨੂੰ ਮਿਲਿਆ।
ਪ੍ਰਸ਼ਾਸਨ ਅੰਮ੍ਰਿਤਸਰ ਨਾਲ ਮੀਟਿੰਗ ਹੋਈ, ਨਿਕਲਿਆ ਕੁਛ ਜਾਂ ਫਿਰ ਨਾ ਨਿਕਲਣ ਕਰਕੇ ਹੀ ਧਰਨਾ ਲਾਉਣਾ ਪਿਆ ਤੁਹਾਨੂੰ?
ਨਹੀਂ, ਕੁਝ ਵੀ ਨਹੀਂ। ਕੋਰਟ ਧਰਨਾ ਸਾਨੂੰ ਤਾਂ ਲਾਉਣ ਵਿੱਚ ਸਾਡੇ ਸਿੰਘ ਉੱਥੇ ਦਸ ਦਿਨ ਹੋ ਗਏ, ਗਿਆਰਾਂ ਦਿਨ ਭੁੱਖੇ ਹੈਗੇ ਆ, ਉਹਨਾਂ ਦੀ ਕੋਈ ਉੱਥੇ ਗੱਲ ਨਹੀਂ ਸੁਣਨੀ ਪਈ ਤਾਂ ਪਰਿਵਾਰ ਕੀ ਕਰੇਗਾ? ਸੜਕਾਂ ਤੇ ਹੀ ਆਏਗਾ।
ਜੀ
ਪ੍ਰਸ਼ਾਸਨ ਨੂੰ ਕੋਈ ਬੋਲੇਗਾ, ਡੀਸੀ ਸਾਹਿਬ ਨੂੰ ਪਿੱਛੇ ਸਾਰੇ ਪਰਿਵਾਰ ਜਾ ਕੇ ਦੇ ਮੰਗ ਪੱਤਰ ਦੇ ਕੇ ਆ ਆਇਆ ਗਿਆ, ਉਹ ਕਹਿੰਦੇ ਮੈਂ ਕਰਦਾ ਕੁਛ ਨਹੀਂ, ਹਾਲੇ ਸਾਨੂੰ ਕੋਈ ਜਵਾਬ ਨਹੀਂ ਆਇਆ ਉਹਨਾਂ ਦੇ ਵੱਲੋਂ, ਕੋਈ ਸਾਨੂੰ ਕੋਈ ਸਹਾਨੁਭੂਤੀ ਤੋਂ ਛੱਡੋ ਕੋਈ ਸਟੈਪ ਹੀ ਨਹੀਂ ਲਿਆ ਗਿਆ ਉਹਨਾਂ ਦੀ ਤਰਫ।
ਜੀ ਜੀ। Human Right ਤੋਂ ਸਾਡੇ ਨਾਲ ਬੀਬੀ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। Human Right ਦੇ ਪੱਖ ਤੋਂ ਦੇਖੀਏ, ਜੋ Dibrughar ਦੇ ਵਿੱਚ ਗਿਆਰਾਂ ਮਹੀਨੇ ਤੋਂ ਬੈਠੇ ਹੋਏ ਨੇ, ਉਹਨਾਂ ਦਾ ਕੀ ਬਣੂਗਾ? ਜਾਂ ਫਿਰ ਇੱਥੇ ਇਹ ਦੇਸ਼ ਦੇ ਵਿੱਚ ਹੀ ਧੱਕਾ ਹੁੰਦਾ, ਕਈ ਦੇਸ਼ਾਂ ਦੇ ਵਿੱਚ ਤਾਂ ਇਸ ਚੀਜ਼ ਨੂੰ ਲੈ ਕੇ ਬਹੁਤ ਹੱਲ ਹੋ ਜਾਂਦੇ ਆ।
ਦੇਖੋ ਜੀ, ਇਹ ਸਭ ਤੋਂ ਪਹਿਲੇ ਤਾਂ ਚਾਹੇ ਆਪਾਂ ਬੰਦੀ ਸਿੰਘਾਂ ਦੀ ਗੱਲ ਕਰ ਲਈਏ ਜਾਂ ਆਪਣੇ ਇਹ ਸਿੰਘਾਂ ਦੀ ਜਿਹੜੇ ਅਸਾਮ 'ਚ ਬੈਠੇ ਹੋਏ ਹੈ, ਹਿਊਮਨ ਰਾਈਟ ਵਾਇਲੇਸ਼ਨ ਹੈ, ਬਹੁਤ ਵੱਡੀ ਮਨੁੱਖੀ ਹੱਕਾਂ ਦੀ ਘਾਣ ਹੋ ਰਹੀ ਹੈ ਲਗਾਤਾਰ।
ਜੀ ਜੀ
ਪਹਿਲੀ ਗੱਲ ਤਾਂ ਦੇਖੋ, ਸਟੇਟ ਦਾ ਮਸਲਾ ਜਾ ਕੇ ਅਸਾਮ ਦੇ ਵਿੱਚ ਐਨਐਸਏ ਲਗਾ ਕੇ ਉਹਨਾਂ ਨੂੰ ਇੰਨੀ ਮੀਲੋਂ ਦੂਰ ਉੱਥੇ ਪਹੁੰਚਾਉਣਾ, ਇਹ ਸਭ ਤੋਂ ਵੱਡੀ ਗਲਤੀ ਹੈ। ਔਰ ਐਨਐਸਏ ਲਗਾਉਣ ਦਾ ਵੀ ਮੈਨੂੰ ਮਤਲਬ ਨਹੀਂ ਸਮਝ ਆਇਆ, ਕਿਉਂਕਿ ਉਸ ਬੰਦੇ ਤੇ ਐਨਐਸਏ ਲਗਾਉਣੀ ਜਿਸਨੇ ਕਿ ਨਸ਼ੇ ਦੇ ਜਿਹੜੇ ਬੱਚੇ ਨਸ਼ਾ ਕਰ ਰਹੇ ਸੀ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਕਰਵਾਇਆ, ਸਿੱਖੀ ਦਾ ਪ੍ਰਚਾਰ ਕੀਤਾ, ਅੰਮ੍ਰਿਤਪਾਨ ਕਰਵਾਇਆ, ਉਹਨਾਂ ਤੇ ਤੁਸੀਂ ਐਨਐਸਏ ਲਗਾ ਦਿੰਦੇ ਹੋ ਕਿ ਉਹਨਾਂ ਨੇ ਪ੍ਰਚਾਰ ਕਿਉਂ ਕੀਤਾ ਜਾਂ ਉਸ ਦੇ ਨਾਲ ਕੁਝ ਜਿਹੜੇ ਸਾਡੇ ਨਵੇਂ ਨੌਜਵਾਨ ਉਹ ਕਿਉਂ ਜੁੜ ਗਏ। ਦੇਖਿਆ ਜਾਵੇ ਤਾਂ ਬਹੁਤ ਬੜੀ ਸਿਆਸਤੀ ਜਿਹੜੀਆਂ ਗੇਮ ਚੱਲ ਰਹੀ ਹੈ, ਜੋ ਬੜੀ ਕੀ ਮੈਂ ਕਹਿ ਸਕਦੀ ਕਿ ਸਿੱਖਾਂ ਦੇ ਨਾਲ ਜਾਂ ਸਿੱਖਾਂ ਦੇ ਹਿੱਸੇ ਦਾ ਸੰਘਰਸ਼ ਹੀ ਆਇਆ। ਚਾਹੇ ਆਪਾਂ ਪੰਜਾਬ ਦੀ ਗੱਲ ਕਰ ਲਈਏ, ਪੂਰੇ ਦੇਸ਼ 'ਚ ਗੱਲ ਕਰ ਲਈਏ, ਸਾਡੀਆਂ ਹਕੂਮਤਾਂ ਨੂੰ ਇਹ ਨਹੀਂ ਸਮਝ ਆ ਰਿਹਾ ਕਿ ਸਿੱਖਾਂ ਦਾ ਕਿੱਡਾ ਵੱਡਾ ਯੋਗਦਾਨ ਹੈ ਇਸ ਦੇਸ਼ ਦੇ ਵਿੱਚ, ਉਹਨਾਂ ਦੀ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਅੱਜ ਤੱਕ। ਸੋ ਇਹ ਬਹੁਤ ਵੱਡਾ ਹਿਊਮਨ ਰਾਈਟਸ ਦਾ ਕਾਨ ਹੈ, ਜਿਸ ਦੇ ਵਿੱਚ ਕਿ Human Right ਕਮਿਸ਼ਨ ਵੱਲੋਂ ਮੈਂ ਇਹਨਾਂ ਦੇ ਨਾਲ ਹਾਂ। ਅਸੀਂ ਅੱਗੇ ਵੀ ਜੋ ਕਾਨੂੰਨੀ ਕਾਰਵਾਈ ਬਣੇਗੀ ਉਹ ਵੀ ਕਰਾਂਗੇ ਔਰ ਮੈਂ ਸੀਐਮ ਭਗਵੰਤ ਮਾਨ ਜੀ ਦਾ ਟਾਈਮ ਲੈ ਰਹੀ ਹਾਂ ਉਹਨਾਂ ਨੂੰ ਮਿਲਣ ਲਈ ਕਿ ਸਾਡੇ ਜਿਹੜੇ ਇਹ ਨੌਜਵਾਨ ਜੋ ਸਿੰਘ ਉੱਥੇ ਅਸਾਮ ਦੇ ਵਿੱਚ ਹੈਗੇ ਨੇ, ਉਹਨਾਂ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਤਬਦੀਲ ਕੀਤਾ ਜਾਵੇ, ਕਿਉਂਕਿ ਇੱਥੇ ਬੈਠੇ ਹਰ ਮਾਪੇ ਦੀ ਇਹ ਮੰਗ ਨਹੀਂ ਹੈ ਕਿ ਤੁਸੀਂ ਇਹਨਾਂ ਦੀ ਐਨਐਸਏ ਰੱਦ ਕਰ ਦਿਓ। ਉਹ ਚਾਹੁੰਦੇ ਨੇ ਕਿ ਸਾਡੇ ਬੱਚੇ ਪੰਜਾਬ 'ਚ ਤਬਦੀਲ ਕੀਤੇ ਜਾਣ, ਕਿਉਂਕਿ ਜਿਵੇਂ ਇਹਨਾਂ ਨੇ ਪਤਾ ਲੱਗਿਆ, ਜਿਵੇਂ ਭੈਣ ਜੀ ਹੁਣਾਂ ਨੇ ਦੱਸਿਆ ਜਾਂ ਹੋਰ ਬੱਚਿਆਂ ਦੇ ਮਾਤਾ ਪਿਤਾ ਨੇ ਦੱਸਿਆ ਕਿ ਉੱਥੇ ਜੇਲ੍ਹ ਦੇ ਵਿੱਚ ਕੈਮਰੇ ਲਗਾਏ ਗਏ, ਜੋ ਕਿ ਇੱਕ ਦੇਖੋ ਕਿਸੇ ਦੀ ਨਿੱਜੀ ਜਾਣਕਾਰੀ ਦੇ ਉੱਤੇ ਕੈਮਰੇ ਲਗਾਉਣਾ, ਇਹ ਵੀ ਬਹੁਤ ਵੱਡੀ ਜਿਹੜੀ Human Right ਵਾਇਲੇਸ਼ਨ ਹੈ ਔਰ ਇਹ ਫੰਡਾਮੈਂਟਲ ਰਾਈਟਸ ਵੀ ਨਹੀਂ ਹੈਗੇ ਸਾਨੂੰ। ਜਿਹੜੇ ਰਾਈਟਸ ਨੇ, fundamental rights to freedom, right to speak, right to equality, ਇਹ ਸਾਰੇ ਜੋ ਸੰਵਿਧਾਨ ਨੇ ਦਿੱਤੇ ਹੈ, ਜਿਹੜੇ ਮਨੁੱਖੀ ਅਧਿਕਾਰ ਨੇ, ਫੰਡਾਮੈਂਟਲ ਰਾਈਟਸ ਨੇ, ਕਾਨੂੰਨ ਵੀ ਉਹੀ ਕਹਿੰਦਾ ਹੈ, ਸੰਵਿਧਾਨ ਵੀ ਉਹੀ ਕਹਿੰਦਾ ਹੈ, ਪਰ ਇੰਪਲੀਮੈਂਟ ਕਿਉਂ ਨਹੀਂ? ਜਦੋਂ ਇੰਪਲੀਮੈਂਟ ਦੀ ਗੱਲ ਆਉਂਦੀ, ਉਦੋਂ ਸਿੱਖਾਂ ਲਈ ਸਭ ਕੁਝ ਅਲੱਗ ਕਿਉਂ ਹੋ ਜਾਂਦਾ? ਇੱਥੇ ਗੱਲ ਦੇਖੋ, ਮਨੁੱਖੀ ਹੱਕ ਤਾਂ ਸਾਰਿਆਂ ਲਈ ਹੈ, ਚਾਹੇ ਹਿੰਦੂ ਹੈ, ਮੁਸਲਿਮ ਹੈ, ਸਿੱਖ ਹੈ ਜਾਂ ਈਸਾਈ ਹੈ। ਸੋ ਅਸੀਂ ਮਨੁੱਖੀ ਹੱਕਾਂ ਦੀ ਰਾਖੀ ਕਰਦੇ ਹੋਏ ਆ ਇਹਨਾਂ ਦੇ ਨਾਲ ਹੈ ਔਰ ਭਾਈ ਅੰਮ੍ਰਿਤਪਾਲ ਦੇ ਲਈ ਅਸੀਂ ਸੀਐਮ ਸਾਹਿਬ ਨੂੰ ਵੀ ਮਿਲਾਂਗੇ ਔਰ ਬਾਕੀ ਸਿੰਘ ਜਿਹੜੇ ਨੇ ਉਹਨਾਂ ਲਈ ਵੀ ਕਿ ਵੀ ਉੱਥੇ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਤਬਦੀਲ ਕੀਤਾ ਜਾਵੇ ਔਰ ਜਲਦ ਤੋਂ ਜਲਦ ਇਸ ਮਸਲੇ ਨੂੰ ਹੱਲ ਕੀਤਾ ਜਾਵੇ।
ਜੇ ਜੇ ਬਟਾਲੇ ਵਾਲੇ ਕੇਸ ਨੂੰ ਵੀ ਲੈ ਲਈਏ, ਜਿਸ ਹਿਸਾਬ ਤੇ ਇਹਨਾਂ ਨੇ ਕਿਹਾ, ਉਸ ਦੇ ਤਹਿਤ ਮਨੁੱਖੀ ਅਧਿਕਾਰਾਂ ਨੂੰ ਦੇਖਦਿਆਂ ਹੋਏ ਐਨਐਸਏ ਬਣਦੀ ਸੀ ਜਾਂ ਸਟੇਟ ਤੋਂ ਬਾਹਰ ਲਿਜਾ ਕੇ ਕੈਦ ਬਣਦੀ ਸੀ?
ਬਿਲਕੁਲ ਨਹੀਂ ਜੀ, ਸਟੇਟ ਤੋਂ ਬਾਹਰ ਤਾਂ ਪਹਿਲੇ ਬੰਦ ਹੀ ਨਹੀਂ। ਮੈਂ ਇਹੀ ਗੱਲ ਕਹਿ ਰਹੀ ਹਾਂ, ਜਿਵੇਂ ਕਿ ਹੁਣ ਆਪਾਂ ਬਿਲਕਿਸ ਬਾਨੋ ਦੇ ਕੇਸ ਦੀ ਗੱਲ ਕਰ ਲਈਏ, ਮਸਲਾ ਉਹਦਾ ਗੁਜਰਾਤ ਦਾ ਸੀ, ਮਹਾਰਾਸ਼ਟਰ ਦਾ ਸੀ ਤੇ ਗੁਜਰਾਤ ਸਰਕਾਰ ਵੱਲੋਂ ਹੱਲ ਕਰ ਦਿੱਤਾ ਗਿਆ ਸੀ। ਯਾਨੀ ਕਿ ਇੱਥੇ ਜੋ ਹਕੂਮਤਾਂ ਚਾਹੁੰਦੀਆਂ, ਆਪ ਦੀ ਮਰਜ਼ੀ ਦੇ ਨਾਲ ਸੰਵਿਧਾਨ ਬਦਲਦੀਆਂ ਵੀ ਨੇ ਤੇ ਬਣਾਉਂਦੀਆਂ ਵੀ ਨੇ। ਸੰਵਿਧਾਨ ਜਿਹੜਾ ਕਹਿਣ ਲਈ ਰਹਿ ਗਿਆ, ਅਗਰ ਗੱਲ ਕਰੀਏ ਤਾਂ ਸਿਰਫ ਕਾਗਜ਼ਾਂ 'ਚ ਹੀ ਹੈ। ਰੀਅਲ ਮਾਇਨੇ 'ਚ ਸੰਵਿਧਾਨ ਜੋ ਸਾਨੂੰ ਮਿਲੇ, ਸਾਡੇ ਹੱਕ ਮਿਲੇ ਆ, ਉਹਨਾਂ ਤੇ ਕੁਝ ਵੀ ਨਹੀਂ ਹੈਗਾ। ਲੇਕਿਨ ਹਕੂਮਤਾਂ ਨੂੰ ਜਾਗਣਾ ਪਏਗਾ, ਕਿਉਂਕਿ ਅਸੀਂ ਵੀ ਇਸ ਦੇਸ਼ ਦਾ ਹਿੱਸਾ ਹੈਗੇ ਆ। ਜਿਹੜੇ ਇਹ ਨੌਜਵਾਨ, ਇੱਕ ਪਾਸੇ ਅਸੀਂ ਕਹਿੰਦੇ ਅਮਨ ਸ਼ਾਂਤੀ ਚਾਹੀਦੀ ਹੈ, ਪਰ ਤੁਸੀਂ ਬਾਗੀ ਸੁਰ ਖੁਦ ਪੈਦਾ ਕਰ ਰਹੇ ਨੇ। ਕਿਤੇ ਨਾ ਕਿਤੇ ਬੱਚਿਆਂ ਦੇ ਮਨਾਂ 'ਚ ਜਾਂ ਸਿੱਖਾਂ ਦੇ ਮਨਾਂ 'ਚ ਇਹ ਗੱਲ ਕਿਉਂ ਆਵੇ ਕਿ ਸਾਡੇ ਨਾਲ ਡਿਸਕ੍ਰਿਮੀਨੇਸ਼ਨ ਹੋ ਰਹੀ ਹੈ, ਭੇਦਭਾਵ ਹੋ ਰਿਹਾ, ਉਹ ਨਹੀਂ ਹੋਣਾ ਚਾਹੀਦਾ। ਸੋ ਇਹ ਸਾਰੀਆਂ ਚੀਜ਼ਾਂ ਨੂੰ ਮੈਨੂੰ ਲੱਗਦਾ ਹੈ, ਚਾਹੇ ਸੂਬਾ ਸਰਕਾਰ ਹੈ, ਚਾਹੇ ਸੈਂਟਰ ਗਵਰਨਮੈਂਟ ਹੈ, ਸਭ ਨੂੰ ਇਹ ਧਿਆਨ ਰੱਖਣਾ ਚਾਹੀਦਾ ਕਿ ਅਗਰ ਦੇਸ਼ ਦੀ ਤੁਸੀਂ ਸ਼ਾਂਤੀ ਚਾਹੁੰਦੇ ਹੋ ਤਾਂ ਤੁਸੀਂ ਕਿਰਪਾ ਕਰਕੇ ਇਹਨਾਂ ਚੀਜ਼ਾਂ ਵੱਲ ਧਿਆਨ ਦਿਵੋ। ਜਿਹੜੇ ਸਿੰਘ ਨੇ ਇਹਨਾਂ ਦੀ ਰਿਹਾਈ ਕੀਤੀ ਜਾਵੇ, ਜਿਹੜੇ ਬੰਦੀ ਸਿੰਘ ਨੇ ਔਰ ਜਿਹੜੇ ਆ ਅਸਾਮ 'ਚ ਬੈਠੇ ਸਾਡੇ ਸਿੰਘ ਨੇ, ਇਹਨਾਂ ਨੂੰ ਇਹਨਾਂ ਦੇ ਇੱਥੇ ਪੰਜਾਬ ਜੇਲ੍ਹ 'ਚ ਤਬਦੀਲ ਕੀਤਾ ਜਾਵੇ।
ਫਿਰ ਜੇ ਲੋਕਤੰਤਰ ਨੂੰ ਦੇਖੀਏ ਤੇ ਫਿਰ ਇੱਥੋਂ ਦੀ
ਲੋਕਤੰਤਰ ਦੀ ਗੱਲ ਤੁਸੀਂ ਕਰ ਲਓ ਤੇ ਅੱਜ ਹਰਿਆਣਾ ਦੇ ਵਿੱਚ ਤੁਸੀਂ ਦੇਖਿਆ ਜਿਹੜੇ ਫਾਰਮਰ ਸਾਡੇ ਪ੍ਰੋਟੈਸਟ ਲਈ ਬੈਠੇ, ਕਿ ਤੁਹਾਨੂੰ ਲੱਗਦਾ ਲੋਕਤੰਤਰ ਹੈਗਾ? ਲੋਕਤੰਤਰ ਦੇ ਅਕੋਰਡਿੰਗ ਸਾਨੂੰ ਪੂਰਾ ਹੱਕ ਹੈਗਾ ਅੰਦੋਲਨ ਕਰਨ ਦਾ। ਜਦ ਉੱਥੇ ਅੰਦੋਲਨ ਲਈ ਬੈਠੇ ਆ, ਵੱਡੀਆਂ ਵੱਡੀਆਂ ਸੀਮੈਂਟ ਦੀਆਂ ਸਿੱਲਾਂ ਲਗਾ ਦੇਣੀਆਂ, ਬਾਰਡਰ ਸੀਲ ਕਰ ਦਿੱਤੇ ਜਾਣੇ, ਫਿਰ ਉਹਨਾਂ ਤੇ ਉਹ ਤਸ਼ੱਦਦ ਢਾਏ ਜਾਣੇ, ਕੀ ਇਹ ਲੋਕਤੰਤਰ ਦਾ ਹਿੱਸਾ ਹੈ? ਲੋਕਤੰਤਰ ਦਾ ਅੰਦੋਲਨ ਕਰਨ ਦੀ ਸਾਨੂੰ ਆਜ਼ਾਦੀ, ਅਸੀਂ ਆਪਣੀ ਆਵਾਜ਼ ਕਿਵੇਂ ਰੱਖਾਂਗੇ? ਅੰਦੋਲਨ ਰਾਹੀਂ ਆਪਣੀ ਆਵਾਜ਼ ਰੱਖੀ ਜਾਂਦੀ ਹੈ ਇਹਨਾਂ ਸੁੱਤੀਆਂ ਹੋਈਆਂ ਹਕੂਮਤਾਂ ਨੂੰ ਜਗਾਉਣ ਲਈ। ਜਦ ਕਿ ਕਿਸਾਨ ਵੀ ਇਸੇ ਪਾਰਟ ਹੈ ਜਿਹੜੇ ਇਸੇ ਦਾ ਹਿੱਸਾ ਨੇ, ਕਿਉਂਕਿ ਜੋ ਵਾਅਦੇ ਜੋ ਉਹਨਾਂ ਨਾਲ ਅੱਜ ਤੋਂ ਢਾਈ ਸਾਲ ਪਹਿਲੇ ਕੀਤੇ ਸੀ, ਅੱਠ ਸੌ ਕਿਸਾਨ ਸ਼ਹੀਦ ਹੋ ਗਏ। ਜੇ ਅਗਰ ਅੱਜ ਉਹ ਉਹਨਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਜਿਹੜੇ ਵਾਅਦੇ ਕੀਤੇ ਉਹਨਾਂ ਨੂੰ ਫੁੱਲਫਿਲ ਕਰੋ, ਐਮਐਸਪੀ ਦੇਣ ਦੀ ਗੱਲ ਕੀਤੀ ਗਈ ਸੀ, ਕਾਲੇ ਕਾਨੂੰਨ ਵਾਪਸ ਲਿੱਤੇ ਗਏ, ਯਾਨੀ ਢਾਈ ਸਾਲ ਉਹਨਾਂ ਨੂੰ ਮੂਰਖ ਬਣਾ ਕੇ ਤੁਸੀਂ ਅੱਜ ਵੀ ਢਾਈ ਸੌ ਕਿਸਾਨ ਜ਼ਖਮੀ ਹੋ ਗਿਆ, ਇੱਕ ਜਿਹੜਾ ਸ਼ੁਭਕਰਨ ਦੀ ਮੌਤ ਹੋ ਗਈ, ਉਸ ਦਾ ਜ਼ਿੰਮੇਵਾਰ ਕੌਣ ਹੈ? ਔਰ ਪੰਜਾਬ ਸਰਕਾਰ ਵੱਲੋਂ ਮੈਂ ਕੀ ਕਵਾਂ ਕਿ ਮੈਂ ਕਹਿਣਾ ਨਹੀਂ ਚਾਹੁੰਦੀ, ਮੈਂ ਸ਼ਬਦਾਂ ਦੀ ਮਰਿਆਦਾ ਰੱਖਦੇ ਹੋਏ ਕਹਿ ਰਹੀ, ਇੰਨੀ ਨਿਕੰਮੀ ਸਰਕਾਰ ਹੈ ਕਿ ਕਿਸੇ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ, ਕਿਸੇ ਤੇ ਕੋਈ ਪਰਚਾ ਨਹੀਂ ਕੀਤਾ ਗਿਆ, ਤੇ ਸ਼ੁਭਕਰਨ ਦੀ ਮੌਤ ਤੇ ਜਿਹੜੇ ਹੁਣ ਜਿਹੜੇ ਢਾਈ ਸੌ ਕਿਸਾਨ ਜ਼ਖਮੀ ਹੋਏ ਆ, ਉਹਨਾਂ ਦਾ ਜ਼ਿੰਮੇਵਾਰ ਕੌਣ ਹੈ? ਕਿ ਲਗਾਤਾਰ ਅਸੀਂ ਦੇਖ ਰਹੇ ਹਾਂ ਹਰ ਜਗ੍ਹਾ Human Right ਵਾਇਲੇਸ਼ਨ ਹੈ, ਤਸ਼ੱਦਦ ਹੈ। ਕਿਉਂ ਇਸ ਦੇਸ਼ ਦੇ ਵਿੱਚ ਲੋਕਤੰਤਰ ਕਿੱਥੇ ਰਹਿ ਗਿਆ? ਮਤਲਬ ਮੈਂ ਤਾਂ ਦੋ ਸ਼ਬਦਾਂ 'ਚ ਇਹ ਕਹਿਣਾ ਚਾਹਾਂਗੀ ਕਿ ਕਹਿੰਦੇ ਨੇ ਕਿ ਜ਼ਮਾਨਾ ਬੀਤ ਗਿਆ ਰੰਜੋ ਗਮ ਸਹਿਤੇ ਹੁਏ, ਸ਼ਰਮ ਆਤੀ ਹੈ ਇਸ ਮੁਲਕ ਕੋ ਮੁਲਕ ਕਹਤੇ ਹੁਏ। ਸਾਨੂੰ ਤਾਂ ਹੁਣ ਇਹ ਹਾਲ ਹੋ ਗਿਆ ਕਿ ਅਸੀਂ ਇਸ ਦੇਸ਼ ਨੂੰ ਵੀ ਆਪਣਾ ਦੇਸ਼ ਕਹਿਣ ਲੱਗੇ, ਸਾਨੂੰ ਸ਼ਰਮ ਆਉਣ ਲੱਗ ਗਈ ਹੈ।
ਪਰ ਇਸ ਗੱਲ ਨੂੰ ਵੀ ਜਦੋਂ ਆਪਾਂ ਬੋਲਦੇ ਆ, ਉਹ ਕੱਟ ਕੇ ਕਹਿ ਦਿੰਦੇ ਇਹ ਤਾਂ ਖਾਲਿਸਤਾਨੀ ਆ, ਉਹ ਕਹਿੰਦੇ ਆਹ ਵੇਖੋ ਜੀ, ਇਹ ਤਾਂ ਅਲੱਗ ਦੇਸ਼ ਦੀ ਮੰਗ ਕਰ ਰਹੇ ਆ।
ਦੇਖੋ ਜੀ, ਇੱਕ ਅਗਰ ਆਈਪੀਐਸ ਆਫੀਸਰ ਨੂੰ ਜਿਸ ਦੇ ਸਿਰ ਦੇ ਉੱਤੇ ਦਸਤਾਰ ਸੱਜੀ ਹੈ, ਅਗਰ ਉਸ ਨੂੰ ਖਾਲਿਸਤਾਨੀ ਕਿਹਾ ਕਿਹਾ ਜਾ ਸਕਦਾ, ਤਾਂ ਮੈਨੂੰ ਲੱਗਦਾ ਕਿ ਅਸੀਂ ਤਾਂ ਕੁਝ ਵੀ ਨਹੀਂ ਹੈਗੇ, ਸਾਨੂੰ ਖਾਲਿਸਤਾਨੀ ਕਹਿ ਸਕਦੇ। ਪਰ ਮੈਂ ਕਹਿਣ ਚ ਗੁਰੇਜ਼ ਨਹੀਂ ਕਰਾਂ ਕਿ ਜਦੋਂ ਹੋਰ ਕਿਸੇ ਰਾਸ਼ਟਰਵਾਦ ਦੀ ਗੱਲ ਹੁੰਦੀ ਹੈ, ਉਹਨਾਂ ਤੇ ਐਨਐਸਏ ਨਹੀਂ ਲੱਗਦੀ, ਉਸ ਦੇ ਵਿੱਚ ਕੋਈ ਬੁਰਾਈ ਨਹੀਂ। ਅਗਰ ਖਾਲਿਸਤਾਨ ਦਾ ਨਾਮ ਲਿੱਤਾ ਜਾਂਦਾ, ਅਸੀਂ ਬੇਸ਼ੱਕ ਖਾਲਿਸਤਾਨ ਦੇ ਸਪੋਰਟਰ ਨਹੀਂ ਹੈਗੇ ਜਾਂ ਅਸੀਂ ਪ੍ਰਮੋਟ ਨਹੀਂ ਕਰ ਰਹੇ, ਲੇਕਿਨ ਖਾਲਿਸਤਾਨ ਕਹਿਣਾ ਵੀ ਕੋਈ ਗਲਤ ਨਹੀਂ ਹੈ। ਸਾਨੂੰ ਸੁਪਰੀਮ ਕੋਰਟ ਵੱਲੋਂ ਇਜਾਜ਼ਤ ਹੈ, ਖਾਲਿਸਤਾਨ ਦਾ ਨਾਮ ਲਿੱਤਾ ਜਾ ਸਕਦਾ। ਆਪਣੇ ਹੱਕਾਂ ਦੇ ਬਾਰੇ ਗੱਲ ਕਰਨਾ ਸਾਡੇ ਫੰਡਾਮੈਂਟਲ ਰਾਈਟਸ ਨੇ, ਸਾਨੂੰ ਮਿਲੇ ਹੋਏ ਨੇ, ਅਸੀਂ ਬੋਲ ਸਕਦੇ ਹਾਂ। ਤੇ ਸੋ ਖਾਲਿਸਤਾਨ ਬਾਰੇ ਅਗਰ ਗੱਲ ਕਰਕੇ ਐਨਐਸਏ ਲਗਾਉਂਦੇ ਤਾਂ ਬਾਕੀ ਰਾਸ਼ਟਰਵਾਦ ਦੀ ਗੱਲ ਕਰਨ ਵਾਲਿਆਂ ਤੇ ਵੀ ਐਨਐਸਏ ਲਗਾਓ, ਅੰਦਰ ਪਹੁੰਚਾਓ ਉਹਨਾਂ ਨੂੰ, ਉਹ ਕਿਉਂ ਬਾਹਰ ਨੇ ਜੀ?
ਜੇਕਰ ਹੋ ਜੇਕਰ ਹੋਰ ਧਰਮ ਵਾਲਾ ਕਰਦਾ ਤੇ ਉਹਨੂੰ ਬਖਸ਼ਿਆ ਜਾਂਦਾ, ਜੇ ਇਹ ਹੀ ਕਿਤੇ ਦਸਤਾਰ ਬੰਨੀ ਹੋਵੇ, ਉਹ ਥਾਣੇ ਦੇ ਅੱਗੋਂ ਵੀ ਲੰਘ ਜੇ ਜਾਂ ਜੋ ਕੁਝ ਵੀ ਹੋਇਆ ਉਹਦੇ ਨਾਲ, ਜਿਹੜੇ ਜਾਇਜ਼ ਵੀ ਜਾਂ ਨਜਾਇਜ਼ ਉਹ ਸਾਰੇ ਲੈ ਕੇ
ਦੇਖੋ ਜੀ, ਗੱਲ ਜੇ ਦਸਤਾਰ ਦੀ ਕਰੋ ਤਾਂ ਮੈਨੂੰ ਲੱਗਦਾ ਸਾਡੇ ਗੁਰੂ ਪੀਰਾਂ ਤੋਂ ਲੈ ਕੇ ਹੁਣ ਤੱਕ ਸਭ ਨੇ ਹਿੰਦ ਦੀ ਰੱਖਿਆ ਹੀ ਕੀਤੀ ਹੈ।
ਜੀ।
ਗੁਰੂ ਮਹਾਰਾਜ ਜੀ ਨੇ ਸਰਬੰਸ ਦਾਨ ਕੀਤਾ, ਪਰਿਵਾਰ ਆਪਣਾ ਦਾਨ ਕਰ ਦਿੱਤਾ ਹਿੰਦ ਦੀ ਰੱਖਿਆ ਦੇ ਲਈ। ਗੁਰੂ ਤੇਗ ਬਹਾਦਰ ਜੀ ਦੀਆਂ ਕੁਰਬਾਨੀਆਂ ਇਹ ਧਰਮ ਨੂੰ ਬਚਾਉਣ ਦੇ ਲਈ, ਹਿੰਦੂ ਧਰਮ ਨੂੰ। ਤੇ ਤੁਸੀਂ ਉਹਨਾਂ ਦੀਆਂ ਸ਼ਹਾਦਤਾਂ ਨੂੰ ਅੱਜ ਤੱਕ ਦੇਖੋ, ਅੱਜ ਤੱਕ ਸਿੱਖ ਆਪਣਾ ਸਿਰ ਹੀ ਦਿੰਦੇ ਆਏ ਆ ਹਿੰਦ ਦੀ ਚਾਦਰ ਲਈ। ਜੇ ਸੀਮਾ ਦੇ ਉੱਤੇ ਅਸੀਂ ਲੜਾਈਆਂ ਕਰਦੇ ਹਾਂ, ਦੇਸ਼ ਭਗਤ ਹੱਕ ਦੀ ਗੱਲ ਕਰਦੇ ਹਾਂ, ਖਾਲਿਸਤਾਨੀ ਇਹ ਤੇ ਦੂਰਾ ਮਾਪਦੰਡ ਹੈ ਨਾ ਸਿੱਖਾਂ ਦੇ ਲਈ।
ਇਹ ਤਾਂ ਹਕੂਮਤਾਂ ਨੂੰ ਸ਼ਰਮ ਆਉਣੀ ਚਾਹੀਦੀ ਜਾਂ ਖਾਲਿਸਤਾਨ ਕਹਿਣ ਵਾਲਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਤੁਸੀਂ ਇਹ ਦੇਖੋ ਕਿ ਸਿੱਖ ਕਿੱਥੇ ਨਹੀਂ ਦੇਸ਼ ਦੇ ਲਈ ਖੜਦਾ, ਚਾਹੇ ਇਹ ਭੁੱਖ ਦੀ ਗੱਲ ਆ ਜਾਏ ਤੇ ਜਗ੍ਹਾ ਜਗ੍ਹਾ ਲੰਗਰ ਲੱਗ ਜਾਂਦੇ। ਕਰੋਨਾ ਟਾਈਮ ਤੇ ਦੇਖੋ, ਆਕਸੀਜਨ ਤੱਕ ਦੇ ਲੰਗਰ ਇਹਨਾਂ ਸਿੱਖਾਂ ਨੇ ਲਗਾਏ ਸੀ। ਜਿੱਥੇ ਨਿਸ਼ਾਨ ਸਾਹਿਬ ਝੂਲਦਾ, ਉੱਥੇ ਲੋਕ ਆਪਦੇ ਆਪ ਨੂੰ ਪ੍ਰੋਟੈਕਟ ਫੀਲ ਕਰਦੇ ਨੇ, ਸੇਫ ਮਹਿਸੂਸ ਕਰਦੇ ਨੇ ਕਿ ਇੱਥੇ ਸਿੰਘ ਖੜਾ ਕੋਈ ਜਿਹਨੇ ਦਸਤਾਰ ਲਗਾਈ ਹੈ। ਤੇ ਤੁਸੀਂ ਸਾਡੀ ਆਇਡੈਂਟੀਟੀ ਨੂੰ ਖਰਾਬ ਕਰ ਰਹੇ ਹੋ, ਤੁਸੀਂ ਸਾਨੂੰ ਖਾਲਿਸਤਾਨੀ ਕਹਿ ਕੇ ਪ੍ਰਮੋਟ ਕਰ ਰਹੇ ਹੋ। ਇਹ ਸਰਾਸਰ ਗਲਤ ਹੈ। ਇਹ ਇਹਨਾਂ ਨੂੰ ਸਮਝਣਾ ਪਏਗਾ। ਜੇ ਨਹੀਂ ਸਮਝਦੇ ਤੇ ਇਹ ਦੇਸ਼ ਲਈ ਬੜੀ ਵੱਡੀ ਚਿੰਤਾ ਦੀ ਗੱਲ ਆ।
Human Right ਦੇ ਤੌਰ ਤੇ ਦੇਖੀਏ ਤੇ ਕਿੰਨਾ ਸਮਾਂ ਲੱਗ ਸਕਦਾ ਉਹਨਾਂ ਨੂੰ ਪੰਜਾਬ ਲਿਆਉਂਦਿਆਂ, ਜਾਂ ਇਹ ਕੇਸ ਤੇ ਕਿੰਨਾ ਸਮਾਂ ਲੱਗ ਸਕਦਾ ਤੁਹਾਡੇ ਵੱਲੋਂ ਜਿਹੜਾ?
ਦੇਖੋ, ਸਾਡੀ ਲੜਾਈ ਅਗਰ ਅਸੀਂ Human Right ਵੱਲੋਂ ਸ਼ੁਰੂ ਕਰਦੇ ਹਾਂ ਤਾਂ ਅਸੀਂ ਹਾਈ ਕੋਰਟ ਦੇ ਵਿੱਚ ਇਹਨਾਂ ਲਈ ਕੇਸ ਕਰ ਰਹੇ ਹਾਂ, ਪਰ ਮੈਨੂੰ ਲੱਗਦਾ ਹੈ ਕਿਉਂਕਿ ਉੱਥੇ ਸਾਡੇ ਜਿਹੜੇ ਸਿੰਘ ਭੁੱਖ ਹੜਤਾਲ ਤੇ ਬੈਠੇ ਆ, ਉਹ ਕਾਫੀ ਲੰਬਾ ਸਮਾਂ ਹੋ ਜਾਏਗਾ ਔਰ ਉਹ ਦੇਰੀ ਹੋ ਜਾਏਗੀ। ਇਸ ਲਈ ਹਿਊਮਨ ਰਾਈਟਸ ਵੱਲੋਂ ਅੱਜ ਮੈਂ ਸੀਐਮ ਸਾਹਿਬ ਦੇ ਕੋਲੇ ਉਹਨਾਂ ਨੂੰ ਮੇਲ ਕਰਕੇ, ਉਹਨਾਂ ਨੂੰ ਫੋਨ ਕਰਕੇ ਪਰਸਨਲੀ ਟਾਈਮ ਲੈ ਰਹੀ ਹਾਂ ਮਿਲਣ ਦੇ ਲਈ। ਉਹਨਾਂ ਨੂੰ ਮਿਲ ਕੇ ਜੋ ਹੈ ਮੈਮੋਰੈਂਡਮ ਦਿੱਤਾ ਜਾਏਗਾ ਤਾਂ ਕਿ ਇਹ ਜਿਹੜੇ ਉੱਥੇ ਅਸਾਮ ਦੇ ਵਿੱਚ ਸਿੰਘ ਬੈਠੇ ਆ, ਔਰ ਕਿਉਂਕਿ ਇਹ ਸੈਂਟਰ ਗਵਰਨਮੈਂਟ ਦੇ ਅੰਡਰ ਨਹੀਂ, ਇਹ ਸਟੇਟ ਗਵਰਨਮੈਂਟ ਦੇ ਅੰਡਰ ਹੀ ਹੈ। ਜਦ ਇਹ ਕੋਈ ਨੋਟੀਫਿਕੇਸ਼ਨ ਦੇਣਗੇ ਉੱਥੇ ਸੈਂਟਰ ਗਵਰਨਮੈਂਟ 'ਚ ਤਾਂ ਇੱਧਰ ਤਬਦੀਲ ਕਰ ਦੇਣਗੇ, ਕੋਈ ਵੱਡੀ ਗੱਲ ਨਹੀਂ ਹੈ। ਜੇ ਸੀਐਮ ਸਾਹਿਬ ਨੇ ਐਨਐਸਏ ਲਾਈ ਆ ਤਾਂ ਐਨਐਸਏ ਹਟਾ ਵੀ ਸਕਦੇ ਨੇ, ਜੇ ਉਹਨਾਂ ਨੇ ਅਸਾਮ ਪਹੁੰਚਾਇਆ ਤੇ ਪੰਜਾਬ ਤਬਦੀਲ ਵੀ ਕਰਵਾ ਸਕਦੇ ਨੇ। ਤੇ ਸੋ ਅਸੀਂ ਉਹਨਾਂ ਨੂੰ ਹੀ ਜਾ ਕੇ ਅੱਜ ਕਵਾਂਗੇ ਕਿ ਬਈ ਇਹ ਤੁਸੀਂ ਇਸ ਮਸਲੇ ਦਾ ਹੱਲ ਕਰੋ ਔਰ ਜਲਦ ਤੋਂ ਜਲਦ ਆਓ, ਕਿਉਂਕਿ ਇੱਥੇ ਵੀ ਮਾਤਾ ਜੀ ਔਰ ਬਾਪੂ ਜੀ ਸਾਰੇ ਭੁੱਖ ਹੜਤਾਲ ਨੇ ਹੜਤਾਲ ਤੇ ਬੈਠੇ ਹੋਏ, ਉਹਨਾਂ ਦੀ ਵੀ ਜੋ ਸਿਹਤ ਹੈ ਅਗਰ ਉਮਰ ਦੇ ਹਿਸਾਬ ਨਾਲ ਦੇਖੀਏ ਤਾਂ ਉਹ ਵੀ ਗਲਤ ਹੈ। ਆਪਾਂ ਇੱਥੇ ਦੇਖੀਏ ਤੇ ਇਨਸਾਨੀਅਤ ਦੀ ਵੀ ਘਾਣ ਹੋ ਰਹੀ ਹੈ, ਮਨੁੱਖੀ ਹੱਕਾਂ ਦੀ ਵੀ ਘਾਣ ਹੋ ਰਹੀ ਹੈ, ਹਰ ਤਰੀਕੇ ਨਾਲ ਜੋ ਹੈ ਤਸ਼ੱਦਦ ਢਾਏ ਜਾ ਰਹੇ, ਇਸ ਨੂੰ ਰੋਕਣਾ ਪਏਗਾ।
ਕਿੰਨੇ ਚਿਰ ਚ ਮਿਲ ਰਹੇ ਹੋ ਸੀਐਮ ਪੰਜਾਬ ਨੂੰ?
ਮੈਂ ਜੀ ਅੱਜ ਹੀ ਆਪਣੀ ਕਾਰਵਾਈ ਕਰ ਰਹੀ ਹਾਂ। ਮੇਰੀ ਕੋਸ਼ਿਸ਼ ਹੋਏਗੀ ਕਿ ਆਉਣ ਵਾਲੇ ਇੱਕ ਅੱਧੇ ਦਿਨ ਦੇ ਵਿੱਚ ਹੀ ਉਹਨਾਂ ਨੂੰ ਮਿਲਿਆ ਜਾਵੇ।
ਬਹੁਤ ਬਹੁਤ ਸ਼ੁਕਰੀਆ।